ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਬਾਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਇੱਕ ਦਿਨ ਸਵੇਰੇ ਨਾਸ਼ਤੇ ਤੋਂ ਬਾਅਦ ਛੋਟੀ ਨੂੰ ਬਹੁਤ ਤਕਲੀਫ ਹੋ ਰਹੀ ਸੀ। ਉਸ ਨੂੰ ਸਾਹ ਵੀ ਔਖਾ ਆ ਰਿਹਾ ਸੀ। ਉਸ ਨੂੰ ਖੂਨ ਪੈਣਾ ਸ਼ੁਰੂ ਹੋ ਗਿਆ। ਉਸਦੇ ਸਹੁਰੇ ਨੇ ਗੱਡੀ ਸਟਾਰਟ ਕੀਤੀ ਤੇ ਮੌਂਟੀ ਨੇ ਛੋਟੀ ਨੂੰ ਗੋਦੀ 'ਚ ਚੁੱਕ ਲਿਆ ਤੇ ਕਾਰ 'ਚ ਬਿਠਾਇਆ। ਉਸ ਦੀ ਸੱਸ ਨੇ ਪਹਿਲਾਂ ਹੀ ਕੱਪੜਿਆਂ ਤੇ ਜ਼ਰੂਰੀ ਸਮਾਨ ਦਾ ਬੈਗ ਤਿਆਰ ਕੀਤਾ ਹੋਇਆ ਸੀ। ਉਹ ਵੀ ਆਪਣਾ ਪਰਸ ਸੰਭਾਲਦੇ ਫਟਾਫਟ ਕਾਰ 'ਚ ਬੈਠ ਗਈ ਤੇ ਹਸਪਤਾਲ ਚੱਲ ਪਈ। ਉਸ ਦਾ ਸਹੁਰਾ ਫਟਾਫਟ ਕਾਰ ਵਿੱਚੋਂ ਉਤਰਿਆ ਤੇ ਸਟ੍ਰੈਚਰ ਖਿੱਚ ਲਿਆਇਆ ਤੇ ਮੌਂਟੀ ਨੇ ਛੋਟੀ ਨੂੰ ਉਸ ਤੇ ਲਟਾਇਆ ਤੇ ਅੰਦਰ ਐਮਰਜੈਂਸੀ 'ਚ ਲੈ ਗਏ। ਡਾਕਟਰ ਨੇ ਹਾਲਤ ਦੇਖ ਛੋਟੀ ਨੂੰ ਦਾਖਲ ਕਰ ਲਿਆ ਤੇ ਆਕਸੀਜਨ ਲਗਾ ਦਿੱਤੀ, ਕਿਉਂਕਿ ਉਸ ਨੂੰ ਸਾਹ ਲੈਣ 'ਚ ਤਕਲੀਫ ਸੀ। ਮੌਂਟੀ ਨੇ ਛੋਟੀ ਦੀ ਹਾਲਤ ਦੇਖ ਉਸਦੇ ਘਰ ਫੋਨ ਕਰ ਦਿੱਤਾ। ਜਸਮੇਲ ਵੀ ਬਿਨਾਂ ਕਿਸੇ ਨੂੰ ਉਡੀਕੇ ਫਟਾਫਟ ਹਸਪਤਾਲ ਆਪਣੀ ਧੀ ਕੋਲ ਜਾ ਪਹੁੰਚੀ। ਦਵਾਈਆਂ ਦੇ ਅਸਰ ਤੇ ਡਾਕਟਰਾਂ ਦੀ ਦੇਖਭਾਲ ਨਾਲ ਛੋਟੀ ਠੀਕ ਸੀ। ਉਹ ਗੱਲਬਾਤ ਕਰ ਰਹੀ ਸੀ, ਪਰ ਉਸ ਦੀਆਂ ਦਰਦਾਂ ਹੁਣ ਤੇਜ਼ ਹੋ ਰਹੀਆਂ ਸਨ। ਜਸਮੇਲ ਨੇ ਆਪਣੀ ਧੀ ਨੂੰ ਹੌਸਲਾ ਦਿੱਤਾ, ਉਹੀ ਹੌਸਲਾ ਜੋ ਹਰ ਮਾਂ ਆਪਣੀ ਧੀ ਨੂੰ ਇਸ ਮੌਕੇ ਦਿੰਦੀ ਆ। ਆਪਣੀ ਮਾਂ ਨੂੰ ਦੇਖ ਛੋਟੀ ਵਧੀਆ ਮਹਿਸੂਸ ਕਰ ਰਹੀ ਸੀ। ਦਰਦਾਂ ਤੇਜ਼ ਹੋ ਗਈਆਂ ਤੇ ਆਖਿਰ ਉਸ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਗਏ। ਉਸਦੇ ਸੱਸ ਸਹੁਰਾ ਪਾਠ ਕਰਨ ਲੱਗੇ। ਉਹ ਆਪਣੀ ਨੂੰਹ ਲਈ ਦੁਆਵਾਂ ਮੰਗ ਰਹੇ ਸਨ। ਮੌਂਟੀ ਵੀ ਫਿਕਰ 'ਚ ਹੱਥ ਜੋੜੀ ਬੈਠਾ ਸੀ ਤੇ ਜਸਮੇਲ ਉਹਨਾਂ ਸਭ ਦੇ ਚਿਹਰੇ ਦੇਖ ਰਹੀ ਸੀ ਤੇ ਆਪ ਹੀ ਹੱਥ ਜੋੜੀ ਰੱਬ ਤੋਂ ਆਪਣੀ ਧੀ ਲਈ ਦੁਆਵਾਂ ਮੰਗ ਰਹੀ ਸੀ। ਉਧਰ ਘਰ ਤਕਦੀਰ ਨੇ ਆਪਣੇ ਪਾਪਾ ਦੇ ਦਫ਼ਤਰ ਫੋਨ ਮਿਲਾਇਆ ਤਾਂ ਫੋਨ ਨਹੀਂ ਮਿਲ ਰਿਹਾ ਸੀ, ਕਿਉਂਕਿ ਫੋਨ ਖਰਾਬ ਸੀ। ਸ਼ਾਮ ਨੂੰ ਬਲਦੇਵ ਸਿੰਘ ਜਦੋਂ ਘਰ ਆਇਆ ਤਾਂ ਕੁੜੀਆਂ ਨੇ ਆਪਣੇ ਪਿਓ ਨੂੰ ਛੋਟੀ ਬਾਰੇ ਦੱਸਿਆ। ਉਹ ਵੀ ਘਬਰਾ ਗਿਆ। ਤਕਦੀਰ ਨੇ ਪਾਣੀ ਪੁੱਛਿਆ ਤਾਂ ਕੋਈ ਜਵਾਬ ਨਹੀਂ ਦਿੱਤਾ। ਪਿੱਛੇ ਖੜੀ ਨਿੱਕੀ ਨੇ ਅੱਗੇ ਵੱਧ ਪਾਣੀ ਦਾ ਗਿਲਾਸ ਆਪਣੇ ਪਾਪਾ ਦੇ ਹੱਥ ਵਿੱਚ ਫੜਾ ਦਿੱਤਾ। ਉਹ ਕਿੰਨੀ ਦੇਰ ਪਾਣੀ ਦਾ ਗਲਾਸ ਹੱਥ 'ਚ ਫੜ ਕੇ ਬੈਠਾ ਰਿਹਾ। ਇੰਨੇ ਨੂੰ ਤਕਦੀਰ ਚਾਹ ਵੀ ਲੈ ਆਈ। ਬਲਦੇਵ ਸਿੰਘ ਨੇ ਪਾਣੀ ਪੀਤਾ ਤੇ ਉਹ ਹਸਪਤਾਲ ਜਾਣ ਨੂੰ ਕਾਹਲਾ ਸੀ, ਪਰ ਆਪਣੇ ਹਾਵ ਭਾਵ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਾਹ ਦੀਆਂ ਦੋ ਘੁੱਟਾਂ ਭਰ ਉਸਨੇ ਕੱਪ ਉੱਥੇ ਹੀ ਰੱਖ ਦਿੱਤਾ ਤੇ ਅਲਮਾਰੀ ਚੋਂ ਕੁਝ ਪੈਸੇ ਕੱਢ ਕੇ ਆਪਣੀ ਜੇਬ 'ਚ ਪਾਏ ਤੇ ਹਸਪਤਾਲ ਜਾਣ ਲੱਗਾ ਹੀ ਸੀ ਕਿ ਫੋਨ ਦੀ ਘੰਟੀ ਵੱਜੀ। ਬਲਦੇਵ ਸਿੰਘ ਨੇ ਫੋਨ ਚੁੱਕਿਆ। ਹੈਲੋ। ਫੋਨ ਮੌਂਟੀ ਦਾ ਸੀ। ਉਸਨੇ ਆਪਣੇ ਸਹੁਰੇ ਦੀ ਆਵਾਜ਼ ਪਹਿਚਾਨ ਲਈ ਤੇ ਦੱਸਿਆ, ਮੌਂਟੀ, ਪਾਪਾ ਜੀ ਜਲਦੀ ਹਸਪਤਾਲ ਆ ਜਾਓ, ਛੋਟੀ ਬਹੁਤ ਯਾਦ ਕਰ ਰਹੀ ਆ। ਬਲਦੇਵ ਸਿੰਘ, ਠੀਕ ਤਾਂ ਹੈ ਮੇਰੀ ਧੀ, ਕੀ ਕਹਿੰਦੀ ਆ ਉਹ? ਉਸ ਦੀ ਅੰਦਰ ਆਤਮਾ ਤੜਫੀ। ਮੌਂਟੀ, ਹਾਂਜੀ ਪਾਪਾ ਜੀ, ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ ਤੇ ਉਹ ਠੀਕ ਆ। ਤੁਸੀਂ ਨਾਨਾ ਜੀ ਬਣ ਗਏ ਹੋ, ਵਧਾਈਆਂ ਹੋਣ ਤੁਹਾਨੂੰ।
ਬਲਦੇਵ ਸਿੰਘ, ਸ਼ੁਕਰ ਹੈ ਪਰਮਾਤਮਾ ਦਾ, ਬਹੁਤ ਬਹੁਤ ਵਧਾਈਆਂ। ਬਸ ਮੈਂ ਆਇਆ, ਚੱਲਣ ਹੀ ਲੱਗਾ ਸੀ ਘਰੋਂ। ਤਕਦੀਰ ਤੇ ਨਿੱਕੀ ਨੂੰ ਦੱਸ ਬਲਦੇਵ ਸਿੰਘ ਹਸਪਤਾਲ ਚਲਾ ਗਿਆ। ਨਿੱਕੀ ਤੇ ਤਕਦੀਰ ਦੋਵਾਂ ਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਵਧਾਈ ਦਿੱਤੀ। ਛੋਟੀ ਦੇ ਜਾਣ ਮਗਰੋਂ ਉਹਨਾਂ ਦੋਵਾਂ ਦੀ ਵਧੀਆ ਬਣਨ ਲੱਗੀ ਸੀ। ਬਲਦੇਵ ਸਿੰਘ ਨੇ ਨਿੱਕੀ ਤੇ ਤਕਦੀਰ ਨੂੰ ਦੱਸਿਆ ਕਿ ਛੋਟੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ, ਤੁਸੀਂ ਵੀ ਮਾਸੀਆਂ ਬਣ ਗਈਆਂ ਹੋ ਤੇ ਮੈਂ ਹੁਣ ਹਸਪਤਾਲ ਚੱਲਿਆ, ਤੁਸੀਂ ਆਪਣਾ ਧਿਆਨ ਰੱਖਣਾ। ਹਾਂ, ਨਾਲੇ ਤੁਹਾਡੀ ਜੀਤੋ ਭੂਆ ਨੇ ਆਉਣਾ, ਉਸ ਦਾ ਖਾਣ ਪੀਣ ਦਾ ਧਿਆਨ ਰੱਖਿਓ। ਬਲਦੇਵ ਸਿੰਘ ਦੇ ਜਾਣ ਮਗਰੋਂ ਦੋਵਾਂ ਨੇ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾ ਕੇ ਵਧਾਈ ਦਿੱਤੀ। ਛੋਟੀ ਦੇ ਜਾਣ ਮਗਰੋਂ ਉਹਨਾਂ ਦੋਵਾਂ ਦੀ ਵਧੀਆ ਬਣਨ ਲੱਗ ਗਈ ਸੀ। ਕੁਝ ਹੀ ਦੇਰ 'ਚ ਬਲਦੇਵ ਸਿੰਘ ਹਸਪਤਾਲ ਪਹੁੰਚ ਗਿਆ। ਸਾਰਿਆਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਤੇ ਮੂੰਹ ਮਿੱਠਾ ਕਰਵਾਇਆ। ਮੌਂਟੀ ਨੇ ਆਪਣੇ ਸਹੁਰੇ ਨੂੰ ਮੱਥਾ ਟੇਕਿਆ ਤੇ ਬਰਫੀ ਵਾਲਾ ਡੱਬਾ ਮੂਹਰੇ ਕਰ ਦਿੱਤਾ। ਬਲਦੇਵ ਸਿੰਘ ਨੇ ਇੱਕ ਪੀਸ ਚੁੱਕਿਆ ਤੇ ਅੱਧਾ ਤੋੜ ਕੇ ਮੌਂਟੀ ਦੇ ਮੂੰਹ ਵਿੱਚ ਪਾਇਆ ਤੇ ਅੱਧਾ ਆਪ ਖਾ ਲਿਆ। ਫਿਰ ਦੋਵੇਂ ਕੁੜਮ ਵੀ ਗਲੇ ਮਿਲੇ। ਅੱਜ ਬਲਦੇਵ ਸਿੰਘ ਬਹੁਤ ਖੁਸ਼ ਸੀ। ਤਿੰਨ ਕੁੜੀਆਂ ਦੇ ਬੋਝ ਥੱਲੇ ਦਬਿਆ ਬਲਦੇਵ ਸਿੰਘ ਅੱਜ ਆਪਣੀ ਦੋਹਤਰੀ ਨੂੰ ਦੇਖਣ ਨੂੰ ਉਤਾਵਲਾ ਸੀ। ਕੁਝ ਦੇਰ ਬਾਅਦ ਛੋਟੀ ਨੂੰ ਵੀ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਲਿਆਂਦਾ ਗਿਆ। ਇੱਕ ਨਰਸ ਨੇ ਬੱਚੇ ਨੂੰ ਚੁੱਕਿਆ ਹੋਇਆ ਸੀ। ਬਲਦੇਵ ਸਿੰਘ ਨੂੰ ਦੇਖ ਛੋਟੀ ਨੇ ਆਪਣੀ ਪੀੜ ਲੁਕਾ ਕੇ ਮੁਸ਼ਕਿਲ ਨਾਲ ਦੋਵੇਂ ਹੱਥ ਜੋੜੇ ਤਾਂ ਬਲਦੇਵ ਨੇ ਭਾਵੁਕ ਹੁੰਦਿਆਂ ਆਪਣੀ ਧੀ ਦਾ ਪਿਆਰ ਨਾਲ ਸਿਰ ਪਲੂਸਿਆ ਤੇ ਬੁੱਲ੍ਹਾਂ ਤੇ ਮੁਸਕਾਨ ਲਿਆਂਦੀ। ਛੋਟੀ ਦੀਆਂ ਅੱਖਾਂ 'ਚ ਵੀ ਖੁਸ਼ੀ ਦੇ ਹੰਝੂ ਸਨ। ਉਸਨੇ ਮਨੋ ਮਨੀ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਮੇਰਾ ਬੱਚਾ ਭਾਗਾਂ ਭਰਿਆ ਹੋਵੇ, ਦੋਵਾਂ ਪਰਿਵਾਰਾਂ ਦੀ ਸਾਂਝ ਬਣਾਉਣ ਵਾਲਾ ਹੋਵੇ। ਤੇ ਸੱਚੀ ਇਸ ਨਵੀਂ ਬਣੀ ਮਾਂ ਦੀ ਪਰਮਾਤਮਾ ਨੇ ਬਹੁਤ ਜਲਦੀ ਸੁਣ ਲਈ ਸੀ। ਮੌਂਟੀ ਦੇ ਮੰਮੀ ਪਾਪਾ ਨੇ ਕਿਹਾ, ਸਰਦਾਰ ਜੀ, ਬੱਚੇ ਦੇ ਮੂੰਹ ਨੂੰ ਮਿੱਠਾ ਅੰਮ੍ਰਿਤ ਜਲ ਤੁਸੀਂ ਛਕਾਓਗੇ। ਬਲਦੇਵ ਸਿੰਘ ਨੇ ਕਿਹਾ, ਨਹੀਂ ਜੀ, ਇਹ ਤੁਹਾਡੇ ਖਾਨਦਾਨ ਦਾ ਵਾਰਿਸ ਆ, ਪਹਿਲੇ ਤੁਹਾਡੀ ਆ। ਪਰ ਮੌਂਟੀ ਦੇ ਪਾਪਾ ਨੇ ਆਪਣੇ ਹੱਥ ਵਿੱਚ ਅੰਮ੍ਰਿਤ ਜਲ ਫੜਿਆ ਹੋਇਆ ਸੀ। ਬਲਦੇਵ ਸਿੰਘ ਨੂੰ ਕਿਹਾ, ਆ ਲਵੋ, ਮੈਂ ਤਿਆਰ ਕਰ ਦਿੰਦਾ। ਅਰਦਾਸ ਕਰ ਦਿੱਤੀ ਤੇ ਹੁਣ ਤੁਸੀਂ ਬੱਚੇ ਦੇ ਮੂੰਹ ਨੂੰ ਲਗਾਓ। ਬਲਦੇਵ ਸਿੰਘ ਨੇ ਬੱਚੇ ਨੂੰ ਗੁੜ੍ਹਤੀ ਦੇ ਦਿੱਤੀ। ਫਿਰ ਉਹਨਾਂ ਨੇ ਆਪ ਹੀ ਦੋ ਤੁਪਕੇ ਬੱਚੇ ਦੇ ਮੂੰਹ 'ਚ ਪਾਏ। ਇਸ ਤਰ੍ਹਾਂ ਨਾਨਕਿਆਂ ਦਾਦਕਿਆਂ ਦੀ ਸਾਂਝੀ ਗੁੜ੍ਹਤੀ ਬੱਚੇ ਨੂੰ ਮਿਲੀ। ਰਾਤ ਦੇ ਦਸ ਵੱਜ ਗਏ ਸਨ। ਜਸਮੇਲ ਨੇ ਬਲਦੇਵ ਸਿੰਘ ਨੂੰ ਕਿਹਾ, ਮੈਂ ਅੱਜ ਛੋਟੀ ਕੋਲ ਹਸਪਤਾਲ ਹੀ ਰੁਕਣਾ ਹੈ। ਭੈਣ ਜੀ ਦੀ ਤਬੀਅਤ ਠੀਕ ਨਹੀਂ, ਤੁਸੀਂ ਘਰ ਜਾਓ ਕੁੜੀਆਂ ਕੋਲ। ਬਲਦੇਵ ਸਿੰਘ ਨੇ ਕਿਹਾ, ਨਹੀਂ, ਮੈਂ ਵੀ ਇੱਥੇ ਹੀ ਰੁਕਾਂਗਾ ਹਸਪਤਾਲ ਵਿੱਚ। ਘਰ ਜੀਤੋ ਭੈਣ, ਬਲਦੇਵ ਦੀ ਭੈਣ ਆ ਗਈ ਸੀ। ਉਹ ਦੋਵੇਂ ਪਤੀ ਪਤਨੀ ਉੱਥੇ ਹਸਪਤਾਲ ਹੀ ਰੁਕ ਜਾਂਦੇ ਹਨ। ਉਹ ਇੱਕ ਸਪੈਸ਼ਲ ਰੂਮ ਹਸਪਤਾਲ 'ਚ ਲੈ ਲੈਂਦੇ ਹਨ। ਛੋਟੀ ਦੇ ਸੱਸ ਸਹੁਰਾ ਘਰ ਚਲੇ ਜਾਂਦੇ ਹਨ। ਮੌਂਟੀ ਵੀ ਸਵੇਰ ਦਾ ਥੱਕਿਆ ਹੋਇਆ ਸੀ, ਉਸ ਨੂੰ ਪੈਂਦਿਆਂ ਹੀ ਨੀਂਦ ਆ ਜਾਂਦੀ ਆ। ਬਲਦੇਵ ਸਿੰਘ ਛੋਟੀ ਦੇ ਮੁੰਡਾ ਹੋਣ ਤੇ ਇੰਨਾ ਖੁਸ਼ ਸੀ ਕਿ ਉਸ ਨੂੰ ਨੀਂਦ ਵੀ ਨਹੀਂ ਆ ਰਹੀ ਸੀ, ਜਦਕਿ ਜਸਮੇਲ ਉਸਨੇ ਸੌਣ ਨੂੰ ਕਿਹਾ ਸੀ।
ਜਸਮੇਲ ਤੇ ਛੋਟੀ ਤਾਂ ਸੋ ਗਈਆਂ। ਬਲਦੇਵ ਜਸਮੇਲ ਦੇ ਪੈਂਦੇ ਪਾਸੇ ਆਪਣੀ ਬਾਂਹ ਦਾ ਸਰ੍ਹਾਣਾ ਲਗਾ ਕੇ ਟੇਢਾ ਜਿਹਾ ਹੋ ਗਿਆ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਇੰਨੇ ਨੂੰ ਛੋਟਾ ਕਾਕਾ ਉੱਠ ਗਿਆ। ਬਲਦੇਵ ਫਟਾਫਟ ਉੱਠਿਆ, ਉਸਦੀ ਲੰਗੋਟੀ ਨੂੰ ਬਦਲਿਆ ਤੇ ਸੁੱਕੇ ਤੌਲੀਏ 'ਚ ਲਪੇਟ ਦਿੱਤਾ ਤੇ ਛੋਟੀ ਨੂੰ ਫੜਾਇਆ ਤੇ ਚਮਚ ਨਾਲ ਦੁੱਧ ਪਿਲਾਇਆ। ਆਵਾਜ਼ ਸੁਣ ਕੇ ਜਸਮੇਲ ਵੀ ਉੱਠ ਗਈ, ਪਰ ਬਲਦੇਵ ਨੇ ਉਸ ਨੂੰ ਸੌਣ ਨੂੰ ਕਿਹਾ। ਕੁਝ ਦੇਰ ਬਾਅਦ ਛੋਟੂ ਸੋ ਗਿਆ ਤੇ ਜਸਮੇਲ ਤੇ ਛੋਟੀ ਵੀ ਸੋ ਗਈਆਂ। ਬਲਦੇਵ ਫੇਰ ਜਸਮੇਲ ਵਾਲੇ ਬੈੱਡ ਤੇ ਹੀ ਟੇਢਾ ਜਿਹਾ ਹੋ ਕੇ ਪੈ ਗਿਆ। ਉਸ ਤੋਂ ਬਾਅਦ ਚਾਰ ਪੰਜ ਵਾਰ ਛੋਟੂ ਫੇਰ ਉੱਠਿਆ ਤਾਂ ਬਲਦੇਵ ਨੇ ਹੀ ਸੰਭਾਲਿਆ। ਜਸਮੇਲ ਵੀ ਹੈਰਾਨ ਸੀ, ਪਰ ਇਹ ਬਲਦੇਵ ਦਾ ਪੁੱਤਰ ਮੋਹ ਹੀ ਸੀ ਜੋ ਉਸ ਤੋਂ ਛੋਟੇ ਜਿਹੇ ਬੱਚੇ ਦੀ ਦੇਖਭਾਲ ਕਰਵਾ ਰਿਹਾ ਸੀ। ਇਸ ਤਰ੍ਹਾਂ ਬਲਦੇਵ ਲਗਾਤਾਰ ਛੋਟੀ ਦੀ ਦੇਖਭਾਲ ਕਰਦਾ ਰਿਹਾ। ਉਹ ਛੋਟੀ ਨੂੰ ਵੀ ਸਹਾਰਾ ਦੇ ਕੇ ਬਿਠਾ ਦਿੰਦਾ। ਛੋਟੀ ਤੇ ਮੌਂਟੀ ਬਲਦੇਵ ਦੇ ਬਦਲੇ ਵਿਵਹਾਰ ਤੋਂ ਬਹੁਤ ਖੁਸ਼ ਸਨ। ਪੰਜਵੇਂ ਦਿਨ ਛੋਟੀ ਨੂੰ ਛੁੱਟੀ ਹੋ ਗਈ ਤੇ ਉਹ ਬੱਚਾ ਲੈ ਕੇ ਆਪਣੇ ਸਹੁਰੇ ਨਹੀਂ ਪੇਕੇ ਘਰ ਆ ਗਈ, ਕਿਉਂਕਿ ਮੌਂਟੀ ਆਪਣੇ ਸਹੁਰੇ ਦੇ ਦਿਲ ਵਾਲੀ ਗੱਲ ਭਾਫ ਗਿਆ ਸੀ। ਬਲਦੇਵ ਬੱਚੇ ਦਾ ਬਹੁਤ ਧਿਆਨ ਰੱਖਦਾ, ਉਸ ਨੂੰ ਆਪ ਨਵਾਉਂਦਾ ਤੇ ਜਦੋਂ ਵੀ ਬੋਤਲ ਨਾਲ ਦੁੱਧ ਪਿਲਾਉਣਾ ਹੁੰਦਾ, ਉਹ ਜਦੋਂ ਵੀ ਘਰ ਹੁੰਦਾ ਉਹ ਆਪ ਪਿਲਾਉਂਦਾ। ਉਹ ਛੋਟੀ ਦਾ ਵੀ ਖਾਣ ਪੀਣ ਦਾ ਧਿਆਨ ਰੱਖਦਾ। ਕੁਝ ਹੀ ਦਿਨਾਂ 'ਚ ਛੋਟੀ ਵੀ ਚੱਲਣ ਫਿਰਨ ਤੇ ਆਪਣਾ ਆਪ ਸੰਭਾਲਣ ਜੋਗੀ ਹੋ ਗਈ ਸੀ। ਬਲਦੇਵ ਸਿੰਘ ਬੱਚੇ ਦਾ ਬਹੁਤ ਧਿਆਨ ਰੱਖਦਾ, ਉਸ ਨੂੰ ਆਪ ਨਵਾਉਂਦਾ ਤੇ ਜਦੋਂ ਵੀ ਬੋਤਲ ਨਾਲ ਦੁੱਧ ਪਿਲਾਉਣਾ ਹੁੰਦਾ ਤੇ ਉਹ ਘਰ ਹੁੰਦਾ, ਉਹ ਆਪ ਹੀ ਪਿਲਾਉਂਦਾ ਸੀ। ਉਹ ਛੋਟੀ ਦਾ ਵੀ ਖਾਣ ਪੀਣ ਦਾ ਧਿਆਨ ਰੱਖਦਾ। ਕੁਝ ਹੀ ਦਿਨਾਂ 'ਚ ਛੋਟੀ ਵੀ ਚੱਲਣ ਫਿਰਨ ਤੇ ਆਪਣਾ ਆਪ ਸੰਭਾਲਣ ਜੋਗੀ ਹੋ ਗਈ ਸੀ। ਬਲਦੇਵ ਸਿੰਘ ਨੇ ਦਫ਼ਤਰ ਤੋਂ ਛੁੱਟੀ ਲੈ ਲਈ। ਉਹ ਘਰ ਹੀ ਬੱਚੇ ਦੀ ਦੇਖਭਾਲ ਕਰਦਾ, ਵੱਧ ਤੋਂ ਵੱਧ ਸਮਾਂ ਛੋਟੂ ਨਾਲ ਬਿਤਾਉਂਦਾ ਉਸ ਦੀ ਪਸੰਦ ਸੀ। ਐਵੇਂ ਹੀ ਬੱਚੇ ਨਾਲ ਹੱਸਦੇ ਖੇਡਦੇ ਪਤਾ ਹੀ ਨਾ ਲੱਗਾ ਕਦੋਂ ਚਾਲੀ ਦਿਨ ਹੋ ਗਏ। ਹੁਣ ਛੋਟੀ ਤੇ ਸਹੁਰੇ ਪਰਿਵਾਰ ਵਾਲੇ ਵੀ ਛੋਟੀ ਤੇ ਬੱਚੇ ਨੂੰ ਆਪਣੇ ਘਰ ਲਿਜਾਣ ਨੂੰ ਕਾਹਲੇ ਸਨ, ਪਰ ਬਲਦੇਵ ਸਿੰਘ ਦਾ ਬੱਚੇ ਨਾਲ ਬਹੁਤ ਪਿਆਰ ਪੈ ਗਿਆ ਸੀ। ਉਸ ਨੂੰ ਰਾਤ ਨੂੰ ਬੱਚੇ ਨਾਲ ਜਾਗਣ ਦੀ ਆਦਤ ਹੋ ਗਈ ਸੀ। ਮੌਂਟੀ ਨੇ ਬਲਦੇਵ ਸਿੰਘ ਨੂੰ ਫੋਨ ਕਰਕੇ ਕਿਹਾ, ਪਾਪਾ ਜੀ, ਅਸੀਂ ਹੁਣ ਛੋਟੀ ਤੇ ਬੱਚੇ ਨੂੰ ਲੈਣ ਆ ਰਹੇ ਹਾਂ, ਕੀ ਤੁਹਾਡੀ ਇਜਾਜ਼ਤ ਹੈ? ਬਲਦੇਵ ਸਿੰਘ ਨੇ ਹਾਂ ਤਾਂ ਕਰ ਦਿੱਤੀ, ਪਰ ਉਹ ਫੋਨ ਰੱਖਣ ਤੋਂ ਬਾਅਦ ਸੋਚਾਂ 'ਚ ਪੈ ਗਿਆ। ਜਸਮੇਲ ਨੇ ਸਮਝਾਇਆ, ਧੀਆਂ ਤਾਂ ਹੁੰਦੀਆਂ ਹੀ ਪਰਾਈਆਂ ਹਨ, ਉਹਨਾਂ ਨੇ ਆਪਣੇ ਘਰ ਜਾਣਾ ਹੀ ਆ। ਅਜੇ ਤਾਂ ਇੱਕ ਧੀ ਤੋਰੀ ਆ, ਜਦੋਂ ਤਿੰਨੋਂ ਆਪਣੇ ਸਹੁਰੇ ਘਰ ਚਲੀਆਂ ਗਈਆਂ ਤਾਂ ਫੇਰ ਕੀ ਕਰੋਗੇ? ਅਸਲ ਸੱਚਾਈ ਤਾਂ ਬਲਦੇਵ ਸਿੰਘ ਨੂੰ ਵੀ ਪਤਾ ਸੀ, ਪਰ ਉਹ ਕੁਝ ਨਾ ਬੋਲਿਆ। ਜਸਮੇਲ ਨੂੰ ਨਾਲ ਲੈ ਕੇ ਮਾਰਕੀਟ ਗਿਆ ਤੇ ਬੱਚੇ ਲਈ ਕੱਪੜੇ, ਖਿਡੌਣੇ ਤੇ ਝੂਲਾ ਲੈ ਆਇਆ।
ਆਪਣੇ ਕੁੜਮ ਕੁੜਮਣੀ ਲਈ ਵਧੀਆ ਵਧੀਆ ਸੂਟ, ਛੋਟੀ ਲਈ ਸੂਟ ਉਸਨੇ ਆਪ ਪਸੰਦ ਕੀਤੀ ਤੇ ਮੌਂਟੀ ਤੇ ਛੋਟੀ ਲਈ ਗੋਲਡ ਦੀਆਂ ਜੰਜੀਰੀਆਂ ਵੀ ਉਚੇਰੇ ਤੌਰ ਤੇ ਬਣਵਾਈਆਂ ਤੇ ਛੋਟੂ ਲਈ ਵੀ ਛੋਟਾ ਜਿਹਾ ਸੋਨੇ ਦਾ ਕੜਾ, ਚਾਂਦੀ ਕੰਗਨ ਤੇ ਹੋਰ ਨਿੱਕ ਸੁੱਕ ਖਰੀਦਿਆ। ਵਾਪਸੀ ਤੇ ਉਹਨਾਂ ਦੀ ਕਾਰ ਸਮਾਨ ਨਾਲ ਭਰੀ ਹੋਈ ਸੀ। ਛੋਟੀ ਨੇ ਕਿਹਾ, ਪਾਪਾ ਜੀ, ਇੰਨਾ ਸਮਾਨ, ਇਸ ਦੀ ਕੀ ਜ਼ਰੂਰਤ ਸੀ? ਸਾਨੂੰ ਤਾਂ ਤੁਹਾਡਾ ਪਿਆਰ ਤੇ ਅਸ਼ੀਰਵਾਦ ਚਾਹੀਦਾ, ਹੋਰ ਕੁਝ ਨਹੀਂ। ਅਗਲੇ ਦਿਨ ਮੌਂਟੀ ਆਪਣੇ ਮਾਂ-ਬਾਪ ਦੇ ਨਾਲ ਆ ਗਿਆ। ਉਹਨਾਂ ਫੇਰ ਉਹਨਾਂ ਦੀ ਬਹੁਤ ਸੇਵਾ ਕੀਤੀ। ਪਹਿਲਾਂ ਉਹ ਸਾਰੇ ਗੁਰਦੁਆਰਾ ਸਾਹਿਬ ਜਾਂਦੇ ਹਨ ਤੇ ਬੱਚੇ ਦਾ ਨਾਮਕਰਨ ਕਰਵਾਉਂਦੇ ਹਨ ਤੇ ਪੱਪਾ ਅੱਖਰ ਨਿਕਲਣ ਤੇ ਬੱਚੇ ਦਾ ਨਾਮ ਪ੍ਰਭਸ਼ਰਨ ਸਿੰਘ ਰੱਖ ਦਿੰਦੇ ਹਨ ਤੇ ਨਿੱਕਾ ਨਾਮ ਪ੍ਰਭ ਰੱਖਦੇ ਹਨ। ਫਿਰ ਘਰ ਆ ਕੇ ਬਲਦੇਵ ਸਿੰਘ ਤੇ ਜਸਮੇਲ ਕੌਰ ਨੇ ਸਾਰੇ ਤੋਹਫੇ ਉਹਨਾਂ ਨੂੰ ਦੇ ਦਿੱਤੇ। ਮੌਂਟੀ ਦੇ ਮਾਂ-ਬਾਪ ਨੇ ਬਹੁਤ ਮਨਾ ਕੀਤਾ ਕਿ ਅਸੀਂ ਵਾਰ-ਵਾਰ ਲੈਂਦੇ ਚੰਗੇ ਨਹੀਂ ਲੱਗਦੇ, ਤੁਸੀਂ ਬੱਚਿਆਂ ਨੂੰ ਜੀ ਸਦਕੇ ਦਿਓ, ਪਰ ਉਹਨਾਂ ਸਭ ਨੂੰ ਦਿੱਤਾ। ਅਖੀਰ 'ਚ ਮੌਂਟੀ ਨੇ ਛੋਟੀ ਤੇ ਆਪਣੀਆਂ ਸੋਨੇ ਦੀਆਂ ਜੰਜੀਰਾਂ ਲਿਜਾਣ ਤੋਂ ਕੋਰੀ ਨਾਂਹ ਕਰ ਦਿੱਤੀ। ਮੌਂਟੀ ਨੇ ਕਿਹਾ, ਪਾਪਾ ਜੀ, ਤੁਸੀਂ ਬਹੁਤ ਕੁਝ ਦੇ ਦਿੱਤਾ, ਮੈਂ ਤੁਹਾਡਾ ਅਹਿਸਾਨਮੰਦ ਹਾਂ। ਅਸੀਂ ਬੱਚੇ ਦਾ ਕੜਾ ਤੇ ਕੰਗਣ ਰੱਖ ਲਏ ਹਨ, ਪਰ ਸਾਡੇ ਦੋਵਾਂ ਦੀਆਂ ਜੰਜੀਰੀਆਂ ਮੈਂ ਨਹੀਂ ਰੱਖ ਸਕਦਾ, ਇਹ ਤੁਸੀਂ ਰੱਖੋ। ਇਹ ਮੇਰੀਆਂ ਆ ਦੋਵੇਂ ਭੈਣਾਂ ਨਿੱਕੀ ਤੇ ਤਕਦੀਰ ਦੇ ਵਿਆਹ 'ਚ ਕੰਮ ਆਉਣਗੀਆਂ। ਇੰਨਾ ਆਖ ਮੌਂਟੀ ਨੇ ਦੋਵੇਂ ਚੈਨਾਂ ਡੱਬੀਆਂ ਸਮੇਤ ਆਪਣੇ ਸਹੁਰੇ ਦੇ ਹੱਥ 'ਚ ਧਰ ਦਿੱਤੀਆਂ ਤੇ ਜਾਣ ਦੀ ਆਗਿਆ ਮੰਗੀ। ਬਲਦੇਵ ਸਿੰਘ ਕਿਵੇਂ ਰੋਕ ਸਕਦਾ ਸੀ? ਬੇਸ਼ੱਕ ਉਸਦੀ ਆਪਣੀ ਹੀ ਧੀ ਸੀ, ਪਰ ਵਿਆਹ ਤੋਂ ਬਾਅਦ ਧੀਆਂ ਸਹੁਰਿਆਂ ਦੀ ਅਮਾਨਤ ਬਣ ਜਾਂਦੀਆਂ ਹਨ। ਛੋਟੇ ਪ੍ਰਭ ਤੇ ਛੋਟੀ ਦੇ ਜਾਣ ਮਗਰੋਂ ਘਰ ਬਹੁਤ ਖਾਲੀ-ਖਾਲੀ ਜਾਪਦਾ ਸੀ। ਬਲਦੇਵ ਸਿੰਘ ਬਹੁਤ ਗੁੰਮਸੁੰਮ ਜਿਹਾ ਬੈਠਾ ਸੀ। ਸ਼ਾਮ ਨੂੰ ਤਕਦੀਰ ਚਾਹ ਦੇਣ ਆਈ ਤਾਂ ਉਹ ਗੂੜ੍ਹੀ ਨੀਂਦ ਸੋ ਰਿਹਾ ਸੀ। ਉਸ ਦੇ ਹੱਥ ਵਿੱਚ ਛੋਟੂ ਦਾ ਛਣਕਣਾ ਫੜਿਆ ਹੋਇਆ ਸੀ, ਜੋ ਇੱਥੇ ਹੀ ਰਹਿ ਗਿਆ ਸੀ। ਨਿੱਕੀ ਨੇ ਆਪਣੇ ਪਾਪਾ ਨੂੰ ਉਠਾਉਣਾ ਉਚਿਤ ਨਾ ਸਮਝਿਆ, ਜਦਕਿ ਜਸਮੇਲ ਨੇ ਬੱਚਿਆਂ ਨਾਲ ਬੈਠ ਕੇ ਚਾਹ ਪੀਤੀ ਤੇ ਉਹ ਸਾਰੀਆਂ ਹੀ ਪ੍ਰਭ ਦੀਆਂ ਗੱਲਾਂ ਕਰ ਗਈਆਂ। ਕੁਝ ਦੇਰ ਬਾਅਦ ਜਦੋਂ ਬਲਦੇਵ ਸਿੰਘ ਉੱਠਿਆ ਤਾਂ ਜਸਮੇਲ ਤੇ ਬਲਦੇਵ ਦੋਨੋਂ ਫੇਰ ਸੈਰ ਕਰਨ ਨਿਕਲ ਗਏ ਤੇ ਰਸਤੇ ਵਿੱਚ ਪੈਂਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ। ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਨਿਕਲ ਰਹੇ ਸਨ ਤਾਂ ਬਲਦੇਵ ਸਿੰਘ ਦੀ ਜਾਣ ਪਹਿਚਾਣ ਦੇ ਕੋਈ ਸਰਦਾਰ ਜੀ ਮਿਲ ਗਏ ਤੇ ਬੱਚਿਆਂ ਬਾਰੇ ਪੁੱਛਣ ਲੱਗੇ। ਉਹਨਾਂ ਗੱਲਾਂ-ਗੱਲਾਂ ਵਿੱਚ ਹੀ ਤਕਦੀਰ ਦੇ ਰਿਸ਼ਤੇ ਦੀ ਗੱਲ ਕੀਤੀ। ਬਲਦੇਵ ਸਿੰਘ ਵੀ ਚਾਹੁੰਦਾ ਸੀ ਕਿ ਹੁਣ ਤਕਦੀਰ ਦੇ ਵਿਆਹ ਲਈ ਬਹੁਤੀ ਦੇਰ ਨਹੀਂ ਕਰਨੀ ਚਾਹੀਦੀ। ਉਹਨਾਂ ਉਹ ਸ਼ਖਸ ਜਿਸ ਨੂੰ ਉਹ ਪ੍ਰਧਾਨ ਸਾਹਿਬ ਕਹਿ ਕੇ ਸੰਬੋਧਨ ਕਰ ਰਹੇ ਸਨ, ਆਪਣੇ ਘਰ ਹੀ ਆਉਣ ਨੂੰ ਸੱਦਾ ਦਿੱਤਾ।
ਅਗਲੇ ਦਿਨ ਮਿੱਥੇ ਸਮੇਂ ਤੇ ਪ੍ਰਧਾਨ ਜੀ ਆਪਣੀ ਪਤਨੀ ਸਮੇਤ ਉਹਨਾਂ ਦੇ ਘਰ ਆ ਗਏ। ਤਕਦੀਰ ਤੇ ਨਿੱਕੀ ਨੇ ਘਰ ਦੀ ਹਰ ਇੱਕ ਚੀਜ਼ ਸਹੀ ਟਿਕਾਣੇ ਤੇ ਰੱਖੀ ਹੋਈ ਸੀ। ਹਰ ਕੋਨਾ ਸਾਫ਼ ਸੁਥਰਾ ਸੀ। ਜਸਮੇਲ ਉਹਨਾਂ ਲਈ ਪਹਿਲਾਂ ਸਾਦਾ ਪਾਣੀ ਤੇ ਕੋਲਡ ਡਰਿੰਕ ਲੈ ਕੇ ਆਈ। ਪ੍ਰਧਾਨ ਜੀ ਨੇ ਕੋਲਡ ਡਰਿੰਕ ਪੀਣ ਤੋਂ ਸਾਫ਼ ਮਨਾ ਕੀਤਾ ਤੇ ਪਾਣੀ ਪੀਣ ਲੱਗੇ। ਪਾਣੀ ਪੀਂਦੇ ਉਹ ਇੱਕ ਦੂਜੇ ਦਾ ਹਾਲ ਚਾਲ ਤੇ ਬੱਚਿਆਂ ਬਾਰੇ ਹੀ ਪੁੱਛ ਰਹੇ ਸਨ। ਫਿਰ ਉਹਨਾਂ ਦੀ ਪਤਨੀ ਤੇ ਬੱਚਿਆਂ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਕੁਝ ਦੇਰ ਮਗਰੋਂ ਹੀ ਤਕਦੀਰ ਤੇ ਨਿੱਕੀ ਨੇ ਚਾਹ ਦੇ ਨਾਲ ਕਈ ਤਰ੍ਹਾਂ ਦਾ ਨਿੱਕ ਸੁੱਕ ਲਿਆ ਕੇ ਮੇਜ਼ ਤੇ ਰੱਖਿਆ ਤੇ ਉਹਨਾਂ ਦੋਵਾਂ ਨੂੰ ਹੱਥ ਜੋੜ ਕੇ ਫਤਿਹ ਬੁਲਾਈ। ਬੇਸ਼ੱਕ ਨਿੱਕੀ ਤਕਦੀਰ ਤੋਂ ਤਿੰਨ ਸਾਲ ਛੋਟੀ ਸੀ, ਪਰ ਸਰੀਰਕ ਪੱਖੋਂ ਤਕੜੀ ਹੋਣ ਕਾਰਨ ਦੋਨੋਂ ਬਰਾਬਰ ਹੀ ਲੱਗਦੀਆਂ ਸੀ। ਪ੍ਰਧਾਨ ਜੀ ਦੀ ਘਰਵਾਲੀ ਕਦੀ ਨਿੱਕੀ ਤੇ ਕਦੀ ਛੋਟੀ ਵੱਲ ਦੇਖਦੀ। ਆਖਿਰ ਉਸਨੇ ਪੁੱਛ ਹੀ ਲਿਆ, ਤੁਹਾਡੇ ਦੋਵਾਂ ਵਿੱਚੋਂ ਵੱਡੀ ਕਿਹੜੀ ਆ? ਨਿੱਕੀ ਝੱਟ ਬੋਲ ਪਈ, ਆਂਟੀ ਜੀ ਮੈਂ ਛੋਟੀ ਆਂ, ਦੀਦੀ ਵੱਡੇ ਹਨ। ਉਹਨਾਂ ਤਕਦੀਰ ਨੂੰ ਆਪਣੇ ਕੋਲ ਬਿਠਾ ਲਿਆ। ਉਸਦੀ ਪੜ੍ਹਾਈ ਲਿਖਾਈ ਬਾਰੇ ਪੁੱਛਣ ਲੱਗੀ। ਤਕਦੀਰ ਨੇ ਦੱਸਿਆ, ਜੀ ਮੈਂ ਹਿਸਟਰੀ ਪੋਸਟ ਗ੍ਰੈਜੂਏਟ ਹਾਂ। ਜਸਮੇਲ ਵੀ ਵਿੱਚ ਹੀ ਬੋਲ ਪਈ, ਇਸਨੇ ਸਟੈਨੋ ਤੇ ਕੰਪਿਊਟਰ ਦਾ ਵੀ ਕੋਰਸ ਕੀਤਾ ਹੋਇਆ ਹੈ ਤੇ ਘਰ ਦਾ ਹਰ ਕੰਮ ਜਾਣਦੀ ਆ। ਬਹੁਤ ਸੁਚੱਜੀ ਆ ਮੇਰੀ ਧੀ। ਨਿੱਕੀ ਥੋੜੀ ਸ਼ਰਾਰਤੀ ਸੀ। ਉਹ ਬੋਲੀ, ਆਂਟੀ ਜੀ ਮੈਂ ਵੀ ਬੀਏ ਕਰਕੇ ਇਹ ਦੋਵੇਂ ਕੋਰਸ ਕੀਤੇ ਹੋਏ ਹਨ ਤੇ ਐਮਏ ਕਰ ਰਹੀ ਹਾਂ। ਅੱਛਾ ਜੀ, ਬਹੁਤ ਵਧੀਆ, ਪਰ ਅਜੇ ਤੇਰਾ ਰਿਸ਼ਤਾ ਨਹੀਂ ਕਰਨਾ, ਪਹਿਲਾਂ ਵੱਡੀ ਤਕਦੀਰ ਦਾ ਕਰਨਾ ਹੈ। ਆਂਟੀ ਵੀ ਮਜ਼ਾਕ ਕਰਦੀ ਬੋਲੀ, ਜਿਸ ਤੇ ਸਾਰੇ ਹੱਸ ਪਏ ਤੇ ਨਿੱਕੀ ਵੀ ਆਪਣੇ ਮੂੰਹ ਤੇ ਹੱਥ ਰੱਖਦੀ ਹੋਈ ਦੂਜੇ ਕਮਰੇ ਵਿੱਚ ਚਲੇ ਗਈ। ਸਾਰੇ ਚਾਹ ਪੀ ਚੁੱਕੇ ਸਨ। ਤਕਦੀਰ ਚਾਹ ਵਾਲੇ ਭਾਂਡੇ ਚੁੱਕ ਕੇ ਰਸੋਈ ਵਿੱਚ ਆ ਗਈ ਤੇ ਨਿੱਕੀ ਵੀ ਉਸ ਦੀ ਮਦਦ ਕਰਨ ਲੱਗੀ। ਨਿੱਕੀ ਥੋੜੀ ਸ਼ਰਾਰਤੀ ਸੀ। ਉਹ ਬੋਲੀ, ਆਂਟੀ ਜੀ ਮੈਂ ਵੀ ਬੀਏ ਕਰਕੇ ਇਹ ਦੋਨੋਂ ਕੋਰਸ ਕੀਤੇ ਹੋਏ ਹਨ ਤੇ ਐਮਏ ਇੰਗਲਿਸ਼ ਕਰ ਰਹੀ ਹਾਂ। ਅੱਛਾ ਜੀ, ਬਹੁਤ ਵਧੀਆ, ਪਰ ਅਜੇ ਤੇਰਾ ਰਿਸ਼ਤਾ ਨਹੀਂ ਕਰਨਾ, ਪਹਿਲਾਂ ਵੱਡੀ ਤਕਦੀਰ ਦਾ ਕਰਨਾ ਹੈ। ਜਿਸ ਤੇ ਸਾਰੇ ਹੱਸ ਪਏ ਤੇ ਨਿੱਕੀ ਵੀ ਆਪਣੇ ਮੂੰਹ ਤੇ ਹੱਥ ਰੱਖਦੀ ਹੋਈ ਦੂਜੇ ਕਮਰੇ ਵਿੱਚ ਚਲੀ ਗਈ। ਸਾਰੇ ਚਾਹ ਪੀ ਚੁੱਕੇ ਸਨ। ਤਕਦੀਰ ਚਾਹ ਵਾਲੇ ਭਾਂਡੇ ਚੁੱਕ ਕੇ ਰਸੋਈ ਵਿੱਚ ਆ ਗਈ ਤੇ ਨਿੱਕੀ ਵੀ ਉਸ ਦੀ ਮਦਦ ਕਰਨ ਲੱਗੀ। ਤਕਦੀਰ ਤਾਂ ਰਸੋਈ ਵਿੱਚ ਕੰਮ ਕਰ ਰਹੀ ਸੀ, ਪਰ ਨਿੱਕੀ ਦੇ ਕੰਨ ਅੰਦਰ ਹੀ ਹੋ ਰਹੀ ਗੱਲਬਾਤ ਤੇ ਹੀ ਸਨ। ਉਹ ਹਰ ਗੱਲ ਜਾਣਨ ਨੂੰ ਕਾਹਲੀ ਸੀ। ਗੱਲ ਤਕਦੀਰ ਦੇ ਰਿਸ਼ਤੇ ਦੀ ਹੋ ਰਹੀ ਸੀ, ਪਰ ਕਨਸੂਇਆ ਨਿੱਕੀ ਲੈ ਰਹੀ ਸੀ। ਉਸਨੇ ਤਕਦੀਰ ਨੂੰ ਕਿਹਾ, ਦੀਦੀ ਤੇਰੇ ਰਿਸ਼ਤੇ ਦੀ ਗੱਲ ਚੱਲ ਰਹੀ ਆ। ਮੁੰਡਾ ਜੀਰਕਪੁਰ ਦਾ ਹੈ ਤੇ ਚੰਡੀਗੜ੍ਹ ਹੀ ਨੌਕਰੀ ਕਰਦਾ ਹੈ। ਉਹ ਦੋ ਭਰਾ ਤੇ ਇੱਕ ਭੈਣ ਹਨ। ਵੱਡਾ ਭਰਾ ਵਿਆਹਿਆ ਹੋਇਆ ਹੈ ਤੇ ਨਣਦ ਵੀ ਵਿਆਹੀ ਹੋਈ ਆ। ਸੱਸ ਸਹੁਰਾ ਦੋਨੋਂ ਹਨ। ਸਹੁਰਾ ਵੀ ਦੋ ਮਹੀਨੇ ਤੱਕ ਰਿਟਾਇਰ ਹੋਣ ਵਾਲਾ ਹੈ। ਉਹ ਚਾਹੁੰਦੇ ਹਨ ਪੜ੍ਹੀ ਲਿਖੀ ਤੇ ਘਰ ਸੰਭਾਲਣ ਵਾਲੀ ਕੁੜੀ ਹੋਵੇ, ਹੋਰ ਕੋਈ ਮੰਗ ਨਹੀਂ ਉਹਨਾਂ ਦੀ। ਪਰ ਇੱਕ ਗੱਲ ਆ, ਉਹ ਵਿਆਹ ਰਿਟਾਇਰਮੈਂਟ ਤੋਂ ਪਹਿਲਾਂ ਹੀ ਦੋ ਮਹੀਨੇ ਦੇ ਵਿੱਚ ਵਿੱਚ ਕਰਨਾ ਚਾਹੁੰਦੇ ਹਨ।
ਤਕਦੀਰ ਕਹਿੰਦੀ, ਛੱਡ ਨਿੱਕੀ ਅੜੀਏ, ਹੋਰ ਨਾ ਗੱਲਾਂ ਕਰ, ਮੇਰਾ ਦਿਲ ਨਹੀਂ ਕਰਦਾ ਆਪਣੇ ਮਾਂ ਪਿਓ ਨੂੰ ਛੱਡ ਕੇ ਜਾਣ ਦਾ। ਮੈਂ ਤਾਂ ਇੱਥੇ ਹੀ ਠੀਕ ਹਾਂ, ਆਪਣੇ ਕਿਹੜਾ ਕੋਈ ਭਰਾ ਹੈ ਜੋ ਮੰਮੀ ਪਾਪਾ ਨੂੰ ਸੰਭੂਗਾ। ਨਿੱਕੀ, ਗੱਲ ਤਾਂ ਦੀਦੀ ਤੇਰੀ ਠੀਕ ਆ, ਪਰ ਮੰਮੀ ਪਾਪਾ ਨੇ ਸਾਨੂੰ ਘਰ ਨਹੀਂ ਬਿਠਾਉਣਾ। ਉਹ ਤਾਂ ਚਾਹੁੰਦੇ ਹਨ ਅਸੀਂ ਜਲਦੀ ਤੋਂ ਜਲਦੀ ਜ਼ਿੰਮੇਵਾਰੀਆਂ ਤੋਂ ਮੁਕਤ ਹੋਈਏ। ਤਕਦੀਰ, ਲੈ ਦੱਸ, ਤੂੰ ਤਾਂ ਐਵੇਂ ਗੱਲਾਂ ਕਰਦੀ ਆਂ ਜਿਵੇਂ ਸਾਰੀਆਂ ਗੱਲਾਂ ਬਾਤਾਂ ਉਹ ਤੇਰੇ ਸਾਹਮਣੇ ਹੀ ਕਰਦੇ ਹਨ। ਨਿੱਕੀ, ਨਹੀਂ ਦੀਦੀ, ਜਦੋਂ ਕੱਲ ਮੈਂ ਪਾਪਾ ਜੀ ਨੂੰ ਰਾਤ ਨੂੰ ਦੁੱਧ ਦੇਣ ਗਈ ਸੀ ਤਾਂ ਮੈਂ ਸੁਣਿਆ ਸੀ ਉਹ ਮੰਮੀ ਜੀ ਨੂੰ ਕਹਿ ਰਹੇ ਸੀ ਕਿ ਮੈਂ ਆਪਣੇ ਜਿਉਂਦੇ ਜੀ ਆਪਣੀਆਂ ਧੀਆਂ ਦੇ ਹੱਥ ਪੀਲੇ ਕਰ ਦੇਵਾਂ। ਤਕਦੀਰ, ਪਾਪਾ ਜੀ ਐਵੇਂ ਕਿਉਂ ਕਹਿੰਦੇ ਹਨ? ਨਿੱਕੀ, ਪਾਪਾ ਜੀ ਨੂੰ ਜਦੋਂ ਦਾ ਬੀਪੀ ਹਾਈ ਹੋਣ ਲੱਗਾ ਹੈ, ਉਹ ਹਰ ਗੱਲ ਤੇ ਘਬਰਾਉਂਦੇ ਹਨ। ਉਹ ਇਹੀ ਸੋਚਦੇ ਰਹਿੰਦੇ ਹਨ ਕਿ ਮੈਂ ਬੈਠੇ-ਬੈਠੇ ਆਪਣੀਆਂ ਧੀਆਂ ਵਿਆਹ ਕੇ ਤੋਰ ਦੇਵਾਂ। ਤਕਦੀਰ, ਮੰਮੀ ਕੁਝ ਨਹੀਂ ਕਹਿੰਦੇ ਪਾਪਾ ਨੂੰ ਫਿਰ? ਨਿੱਕੀ, ਮੈਂ ਦੇਖਿਆ ਸੀ ਉਸ ਦਿਨ ਮੰਮੀ ਰੋ ਰਹੇ ਸਨ ਤੇ ਪਾਪਾ ਜੀ ਨੂੰ ਕਹਿ ਰਹੇ ਸਨ, ਕੁਝ ਨਹੀਂ ਹੋਣ ਲੱਗਾ ਤੁਹਾਨੂੰ, ਤੁਸੀਂ ਆਪ ਵਿਆਹੋਗੇ ਆਪਣੀਆਂ ਧੀਆਂ, ਐਵੇਂ ਨਾ ਬੇਫਜ਼ੂਲ ਸੋਚੀ ਜਾਇਆ ਕਰੋ। ਮੇਰਾ ਵੀ ਦਿਲ ਘਟਦਾ ਤੁਹਾਡੀਆਂ ਇਹ ਗੱਲਾਂ ਸੁਣ ਕੇ। ਹੌਸਲਾ ਰੱਖੋ ਥੋੜਾ ਬਹੁਤ, ਜੇ ਰੱਬ ਧੀਆਂ ਦਿੰਦਾ ਹੈ ਤਾਂ ਉਹਨਾਂ ਨੂੰ ਸਾਂਭਣ ਵਿਆਹੁਣ ਦੀ ਔਕਤ ਵੀ ਬਖਸ਼ਦਾ ਹੈ। ਇੰਨੇ ਨੂੰ ਜਸਮੇਲ ਆ ਜਾਂਦੀ ਆ ਤੇ ਉਹ ਦੋਵੇਂ ਧੀਆਂ ਨੂੰ ਦੱਸਦੀ ਆ ਕਿ ਉਹ ਜਾਣ ਲੱਗੇ ਹਨ, ਤੁਹਾਨੂੰ ਬੁਲਾ ਰਹੇ ਹਨ। ਉਹ ਜਦੋਂ ਦੋਵੇਂ ਅੰਦਰ ਆ ਜਾਂਦੀਆਂ ਹਨ ਤਾਂ ਪ੍ਰਧਾਨ ਜੀ ਦੀ ਪਤਨੀ ਤਕਦੀਰ ਨੂੰ ਕੁਝ ਪੈਸੇ ਦਿੰਦੀ ਆ ਤੇ ਉਸ ਨੂੰ ਜੱਫੀ ਪਾ ਕੇ ਕਹਿੰਦੀ ਆ, ਇਸ ਧੀ ਨੂੰ ਤਾਂ ਮੈਂ ਆਪਣੇ ਕੋਲ ਹੀ ਲੈ ਜਾਣਾ ਹੈ। ਫਿਰ ਉਹ ਚਲੇ ਜਾਂਦੇ ਹਨ। ਨਿੱਕੀ ਨੂੰ ਤਾਂ ਬਾਹਲੀ ਖੁਸ਼ੀ ਹੋ ਰਹੀ ਸੀ, ਉਸ ਨੂੰ ਤਕਦੀਰ ਦੇ ਵਿਆਹ ਦਾ ਬਹੁਤ ਚਾਅ ਸੀ। ਬਲਦੇਵ ਸਿੰਘ ਦੇ ਮੱਥੇ ਤੇ ਕੋਈ ਸ਼ਿਕਨ ਨਹੀਂ ਸੀ, ਉਹ ਖੁਸ਼ ਦਿਖਾਈ ਦੇ ਰਹੇ ਸਨ। ਉਹਨਾਂ ਨੇ ਦੋਵਾਂ ਕੁੜੀਆਂ ਨੂੰ ਆਪਣੇ ਕੋਲ ਬਿਠਾਇਆ ਤੇ ਤਕਦੀਰ ਨੂੰ ਕਿਹਾ, ਅਸੀਂ ਤੇਰਾ ਰਿਸ਼ਤਾ ਕਰਨ ਲੱਗੇ ਹਾਂ। ਇਹ ਪ੍ਰਧਾਨ ਜੀ ਤੇ ਉਹਨਾਂ ਦੀ ਘਰਵਾਲੀ ਮੁੰਡੇ ਦੇ ਭੂਆ ਫੁੱਫੜ ਹਨ। ਮੁੰਡਾ ਪ੍ਰਾਈਵੇਟ ਹੀ ਨੌਕਰੀ ਕਰਦਾ ਹੈ ਤੇ ਤਨਖਾਹ ਵੀ ਵਧੀਆ ਹੈ, ਕੁਝ ਖਾਂਦਾ ਪੀਂਦਾ ਵੀ ਨਹੀਂ ਤੇ ਉਹਨਾਂ ਦੀ ਕੋਈ ਮੰਗ ਵੀ ਨਹੀਂ ਆ। ਆ ਫੋਟੋ ਮੁੰਡੇ ਦੀ ਆ, ਜੇ ਪਸੰਦ ਹੈ ਤਾਂ ਆਪਾਂ ਅੱਗੇ ਗੱਲਬਾਤ ਅੱਗੇ ਵਧਾਈਏ। ਤਕਦੀਰ ਤਾਂ ਕੁਝ ਨਹੀਂ ਬੋਲੀ, ਨਿੱਕੀ ਬੋਲ ਪਈ। ਨਿੱਕੀ, ਪਰ ਪਾਪਾ ਜੀ, ਫੋਟੋ ਦੇਖ ਕੇ ਕਿਵੇਂ ਪਤਾ ਲੱਗੂ ਮੁੰਡਾ ਕਿਵੇਂ ਦਾ ਹੈ, ਕੱਦ ਕਾਠ, ਉਮਰ? ਜਸਮੇਲ ਇਸ ਨੂੰ ਗੁੱਸੇ ਹੁੰਦੀ ਹੋਈ, ਤੂੰ ਚੁੱਪ ਕਰਕੇ ਬੈਠ, ਅਸੀਂ ਤਕਦੀਰ ਨਾਲ ਗੱਲ ਕਰ ਰਹੇ ਹਾਂ। ਅਜੇ ਤਾਂ ਉਹ ਕੁੜੀ ਨੂੰ ਦੇਖ ਕੇ ਗਏ ਹਨ, ਹੁਣ ਮੁੰਡੇ ਵਾਲਿਆਂ ਦੇ ਘਰ ਜਾ ਕੇ ਗੱਲਬਾਤ ਕਰਨਗੇ ਤੇ ਅਸੀਂ ਤਕਦੀਰ ਦੀ ਫੋਟੋ ਵੀ ਉਹਨਾਂ ਦੇ ਮੰਗਣ ਤੇ ਦੇ ਦਿੱਤੀ। ਪ੍ਰਧਾਨ ਜੀ ਹੋਰੀ ਮੁੰਡੇ ਵਾਲਿਆਂ ਦੇ ਘਰ ਗਏ। ਅਸਲ 'ਚ ਪ੍ਰਧਾਨ ਜੀ ਦੇ ਚਾਚੇ ਸਹੁਰੇ ਦਾ ਮੁੰਡਾ ਸੀ ਜਿਸ ਦਾ ਰਿਸ਼ਤਾ ਤਕਦੀਰ ਨਾਲ ਉਹ ਕਰਨਾ ਚਾਹੁੰਦੇ ਸਨ ਤੇ ਪ੍ਰਧਾਨ ਜੀ ਨੇ ਆਪਣੇ ਸਾਲੇ ਜਾਣੀ ਕਿ ਮੁੰਡੇ ਦੇ ਪਿਓ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਗੱਲਬਾਤ ਤੋਂ ਕੁੜੀ ਵਾਲੇ ਬਹੁਤ ਵਧੀਆ ਲੱਗੇ ਤੇ ਕੁੜੀ ਦੀ ਫੋਟੋ ਦੇਖ ਕੇ ਤੇ ਉਸ ਦੀ ਪੜ੍ਹਾਈ ਲਿਖਾਈ ਬਾਰੇ ਜਾਣ ਕੇ ਉਹਨਾਂ ਕੋਲ ਰਿਸ਼ਤੇ ਨੂੰ ਨਾ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ।
ਉਹ ਗੱਲਾਂ ਕਰਦੇ ਕਰਦੇ ਚਾਹ ਪੀ ਰਹੇ ਸਨ, ਜਦਕਿ ਮੁੰਡਾ, ਜਿਸ ਦਾ ਨਾਮ ਰਵਿੰਦਰ ਸਿੰਘ ਸੀ, ਉਹ ਵੀ ਘਰ ਆ ਗਿਆ। ਉਸ ਨੂੰ ਫੋਟੋ ਦਿਖਾਈ ਤੇ ਰਿਸ਼ਤੇ ਬਾਰੇ ਸਾਰੀ ਜਾਣਕਾਰੀ ਦਿੱਤੀ। ਉਹ ਮੁਸਕਰਾ ਕਰ ਕਹਿੰਦਾ ਹੈ, ਤੁਸੀਂ ਜੋ ਵੀ ਕਰੋਗੇ ਠੀਕ ਹੀ ਕਰੋਗੇ, ਤੁਹਾਡੀ ਮਰਜ਼ੀ ਨਾਲ ਹੀ ਮੇਰੀ ਮਰਜ਼ੀ ਆ। ਮੁੰਡੇ ਦੇ ਮਾਂ-ਬਾਪ ਤੇ ਭੂਆ ਫੁੱਫੜ ਤਾਂ ਫੋਟੋ ਦੇਖ ਕੇ ਖੁਸ਼ ਹੋ ਗਏ ਸਨ। ਪ੍ਰਧਾਨ ਜੀ ਤੇ ਉਹਨਾਂ ਦੀ ਘਰਵਾਲੀ ਜਦੋਂ ਮੁੰਡੇ ਦੇ ਮਾਂ-ਬਾਪ ਨੂੰ ਕੁੜੀ ਬਾਰੇ ਤੇ ਉਸਦੇ ਘਰ-ਬਾਰ ਬਾਰੇ ਦੱਸਦੇ ਹਨ ਤਾਂ ਕੁੜੀ 'ਚ ਸਾਰੀਆਂ ਖੂਬੀਆਂ ਹੋਣ ਕਰਕੇ ਉਹਨਾਂ ਕੋਲ ਰਿਸ਼ਤੇ ਨੂੰ ਨਾ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ ਬਚੀ। ਇੱਕ ਦੂਜੇ ਦੀਆਂ ਫੋਟੋਆਂ ਵੀ ਪਸੰਦ ਆ ਗਈਆਂ ਸਨ, ਪਰ ਮੁੰਡੇ ਦੀ ਭੈਣ ਜੋ ਥੋੜੇ ਨਹੀਂ ਬਹੁਤ ਹੀ ਕੱਬੇ ਜਿਹੇ ਤੇ ਝਗੜਾਲੂ ਸੁਭਾਅ ਦੀ ਮਾਲਕ ਸੀ ਤੇ ਦੋਵਾਂ ਭਰਾਵਾਂ ਨਾਲੋਂ ਵੱਡੀ ਸੀ, ਆਪਣੇ ਭਰਾਵਾਂ ਤੇ ਪੂਰਾ ਰੋਹਬ ਰੱਖਦੀ ਸੀ। ਉਹ ਕਹਿੰਦੀ ਕਿ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਕੁੜੀ ਨਾਲ, ਜੇ ਮੈਨੂੰ ਪਸੰਦ ਹੋਈ ਫੇਰ ਰਿਸ਼ਤਾ ਕਰਨਗੇ, ਨਹੀਂ ਤਾਂ ਸਾਡਾ ਜਵਾਬ ਆ। ਪ੍ਰਧਾਨ ਜੀ ਤੇ ਉਸਦੀ ਘਰਵਾਲੀ ਵੀ ਕੁੜੀ ਦੇ ਬੋਲਣ ਦੇ ਢੰਗ ਤੋਂ ਹੈਰਾਨ ਸਨ, ਕਿਉਂਕਿ ਹੁਣ ਤਾਂ ਕੁੜੀ ਵਿਆਹੀ ਗਈ ਸੀ ਤੇ ਉਸਦੇ ਪੰਜ ਸਾਲ ਦਾ ਇੱਕ ਮੁੰਡਾ ਵੀ ਆ। ਉਸਦਾ ਪੇਕਿਆਂ ਦੇ ਘਰ ਬਹੁਤੀ ਦਖਲਅੰਦਾਜ਼ੀ ਕਰਨਾ ਠੀਕ ਨਹੀਂ ਲੱਗਾ। ਖੈਰ, ਉਹ ਸਾਰੀ ਗੱਲਬਾਤ ਕਰਕੇ ਮੁੰਡਾ ਕੁੜੀ ਦੀ ਇੱਕ ਦੂਜੇ ਨੂੰ ਦਿਖਾਉਣ ਦੀ ਗੱਲ ਕਰ ਰਹੇ ਆਏ ਤੇ ਸਾਰੀ ਗੱਲ ਬਲਦੇਵ ਸਿੰਘ ਨੂੰ ਵੀ ਦੱਸੀ। ਬਲਦੇਵ ਸਿੰਘ ਨੇ ਆਪਣੇ ਸਹੁਰੇ ਜਸਪਾਲ ਸਿੰਘ ਗਰੇਵਾਲ ਨੂੰ ਫੋਨ ਕੀਤਾ। ਬਲਦੇਵ: ਪੈਰੀਂ ਪੈਣਾ ਪਾਪਾ ਜੀ। ਗਰੇਵਾਲ ਸਾਹਿਬ: ਖੁਸ਼ ਰਹੋ, ਖੁਸ਼ ਰਹੋ। ਹਾਂ ਬਈ ਬਲਦੇਵ ਸਿੰਘ, ਕੀ ਹਾਲ ਆ ਪੁੱਤਰਾ? ਬਹੁਤ ਦਿਨਾਂ ਬਾਅਦ ਯਾਦ ਕੀਤਾ। ਹੋਰ ਘਰ ਪਰਿਵਾਰ ਕਿੱਦਾਂ ਸਾਰੇ? ਬਲਦੇਵ ਸਿੰਘ: ਸਭ ਠੀਕ ਹਨ ਪਾਪਾ ਜੀ, ਤੁਸੀਂ ਦੱਸੋ ਮੰਮੀ ਜੀ ਠੀਕ ਹਨ? ਗਰੇਵਾਲ ਸਾਹਿਬ: ਸ਼ੁਕਰ ਆ ਪਰਮਾਤਮਾ ਦਾ, ਉਹ ਵੀ ਠੀਕ ਆ, ਪਰ ਗੋਡਿਆਂ ਦੀ ਤਕਲੀਫ ਵੱਧ ਗਈ ਆ। ਬਲਦੇਵ ਸਿੰਘ: ਵਧੀਆ ਡਾਕਟਰ ਨੂੰ ਦਿਖਾਓ ਤੁਸੀਂ, ਜੇ ਤਕਲੀਫ ਜ਼ਿਆਦਾ ਵੱਧ ਜਾਵੇ ਫਿਰ ਡਾਕਟਰ ਦੇ ਵੱਸੋਂ ਵੀ ਬਾਹਰ ਹੋ ਜਾਂਦਾ ਇਲਾਜ। ਗਰੇਵਾਲ ਸਾਹਿਬ: ਉਹ ਤਾਂ ਹੈ ਹੀ, ਡਾਕਟਰ ਨੇ ਵੀ ਆਪਰੇਸ਼ਨ ਆਪ ਦੱਸਿਆ ਹੋਇਆ, ਪਰ ਕੁਲਜੀਤ ਆਪਰੇਸ਼ਨ ਨੂੰ ਨਹੀਂ ਮੰਨਦੀ। ਚਲੋ ਛੱਡੋ, ਤੁਸੀਂ ਦੱਸੋ ਤਕਦੀਰ ਦਾ ਦੇਖਿਆ ਕੋਈ ਰਿਸ਼ਤਾ ਜਾਂ ਫਿਰ ਮੈਂ ਕਰਾਂ ਗੱਲ ਕਿਤੇ? ਉਹ ਆਪਣਾ ਹਾਲ ਚਾਲ ਦੱਸਦੇ ਕੁੜੀਆਂ ਦੀ ਵੀ ਫਿਕਰ ਕਰ ਰਹੇ ਸਨ। ਬਲਦੇਵ ਸਿੰਘ: ਹਾਂਜੀ ਹਾਂਜੀ ਪਾਪਾ ਜੀ, ਤਾਂ ਹੀ ਫੋਨ ਕੀਤਾ ਸੀ ਮੈਂ, ਇੱਕ ਰਿਸ਼ਤਾ ਆਇਆ ਹੈ, ਬਹੁਤ ਵਧੀਆ ਹੈ। ਫਿਰ ਬਲਦੇਵ ਸਿੰਘ ਮੁੰਡੇ ਤੇ ਉਸਦੇ ਘਰ-ਬਾਰ ਬਾਰੇ ਪੂਰੀ ਜਾਣਕਾਰੀ ਦਿੰਦਾ ਹੈ ਤਾਂ ਉਹ ਕਹਿੰਦੇ ਹਨ, ਗਰੇਵਾਲ ਸਾਹਿਬ: ਦੇਖੋ ਤੁਸੀਂ ਮੁੰਡਾ ਤੇ ਗੱਲ ਤੋਰੋ ਅੱਗੇ। ਬਲਦੇਵ ਸਿੰਘ: ਪਾਪਾ ਜੀ ਤੁਸੀਂ ਵੱਡੇ ਹੋ, ਤੁਸੀਂ ਹੀ ਗੱਲਬਾਤ ਕਰਿਓ ਸਾਰੀ, ਤੁਸੀਂ ਤੇ ਮੰਮੀ ਜੀ ਐਤਵਾਰ ਨੂੰ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਸੁਣਨ ਦੇ ਲਈ। ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਤਿ ਸ਼੍ਰੀ ਅਕਾਲ ਜੀ।